ਆਪਾਂ ਪ੍ਰੀਤ ਦੀ ਗੱਲ ਸਰਵਣ ਕੀਤੀ ਹੈ, ਪ੍ਰੇਮ ਦੀ ਗੱਲ ਸਰਵਣ ਕੀਤੀ ਆ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਾਰੇ ਨਗਰਾਂ 'ਚ ਜਾ ਕੇ ਅੰਮ੍ਰਿਤ ਸੰਚਾਰ ਕਰਨੇ, ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਲੜ ਲਾਇਆ। ਜਿਹੜੀ ਗੱਲ ਪ੍ਰੀਤ ਦੀ ਆ, ਰੋਂਦੇ ਤਾਂ ਅਸੀਂ ਸਾਰੇ ਆ, ਸਾਡਾ ਰੋਣਾ ਨਕਲੀ ਆ। ਮਹਾਰਾਜ ਜੀ ਪ੍ਰਵਚਨ ਕਰਦੇ ਹੁੰਦੇ, ਕਹਿੰਦੇ ਅਸਲੀ ਉਹ ਰੋਂਦੀ ਆ ਜਿਹਦਾ ਮਰ ਜਾਂਦਾ, ਬਾਕੀ ਤਾਂ ਆਪਣਿਆਂ ਨੂੰ ਯਾਦ ਕਰਕੇ ਲਾਂਭੇ ਲਾਹੁੰਦੀਆਂ। ਪ੍ਰੀਤ ਨਿਭਾਈ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਹੋਰਾਂ ਨੇ, ਅੱਜ ਵੀ ਨਿਭਾ ਰਹੇ ਆ। ਦਿਨ ਦੁੱਗਣੀ ਤੇ ਰਾਤ ਚੌਗਣੀ ਅਸਥਾਨ ਤਰੱਕੀ ਸਤਿਗੁਰ ਦੀ ਕਿਰਪਾ ਦੇ ਨਾਲ ਕਰਦਾ ਹੈ। ਲੱਖਾਂ ਹੀ ਸੰਗਤਾਂ ਰੋਜ਼ ਨਤਮਸਤਕ ਹੁੰਦੀਆਂ, ਦੇਸ਼ਾਂ ਵਿਦੇਸ਼ਾਂ ਚੋਂ ਆ ਕੇ ਸੰਗਤ ਪਹੁੰਚਦੀ ਆ। ਤੇ ਮਹਾਂਪੁਰਖਾਂ ਨੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਨੇ ਆਪਣੇ ਆਰਾਮ ਦੀ ਨਾ ਪਰਵਾਹ ਕਰਦੇ ਹੋਏ ਦੇਸ਼ਾਂ ਵਿਦੇਸ਼ਾਂ 'ਚ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਕੀਤਾ। ਅੱਜ ਵੀ ਨਗਰਾਂ 'ਚ ਜਦੋਂ ਸੰਪੂਰਨਤਾ 7 ਤਰੀਕ ਨੂੰ ਹੋਣੀ ਹੈ, ਫਿਰ ਸਮਾਗਮਾਂ ਤੇ ਚਲੇ ਜਾਣਾ। ਕਾਹਦੇ ਲਈ? ਆਪਣੇ ਸਤਿਗੁਰ ਦੀ ਪ੍ਰੀਤ ਨਿਭਾਉਣ ਲਈ। ਮਹਾਂਪੁਰਖਾਂ ਨੇ ਜਿਹੜੀ ਡਿਊਟੀ ਲਗਾਈ ਹੈ ਨਾ, ਉਹਨੂੰ ਦਿਨ ਰਾਤ ਪੂਰਾ ਕਰ ਰਹੇ ਆ। ਇਹ ਹੈ ਜੀ ਪ੍ਰੀਤ, ਇਹਨੂੰ ਕਹਿੰਦੇ ਆ ਪ੍ਰੇਮ। ਸਾਡਾ ਪ੍ਰੇਮ ਆਪਣੇ ਲਈ ਆ, ਸੰਸਾਰ ਲਈ ਆ। ਜਿਹੜਾ ਪ੍ਰੇਮ ਸਾਡਾ ਸੰਸਾਰ ਲਈ, 84 ਸਾਡੇ ਸਾਹਮਣੇ ਆ। ਅਸਲੀ ਪ੍ਰੀਤ ਸਿੱਖਣੀ ਆ, ਅਸਲੀ ਪ੍ਰੇਮ ਸਿੱਖਣਾ, ਉਹ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਹੋਣਾਂ ਤੋਂ ਸਿੱਖੋ। ਸਾਰਾ ਦਿਨ ਪ੍ਰੇਮ ਵੰਡਦੇ ਆ, ਪ੍ਰੇਮ ਸੰਗਤਾਂ ਆਉਂਦੀਆਂ ਨੇ। ਜਿੱਥੇ ਤਨ ਦੇ ਰੋਗਾਂ ਦੇ ਇਲਾਜ ਹਸਪੀਟਲ ਦੁਆਰਾ ਕਰਦੇ ਆ, ਮਨ ਦੇ ਰੋਗਾਂ ਦੇ ਇਲਾਜ ਗੁਰਬਾਣੀ ਦੁਆਰਾ ਕਰਦੇ ਆ। ਅਸਲੀ ਪ੍ਰੀਤ ਜੇ ਸਤਿਗੁਰਾਂ ਦੇ ਨਾਲ, ਰੱਬ ਦੇ ਪਿਆਰਿਆਂ ਦੇ ਨਿਭਾਈ ਆ, ਤੇ ਉਹ ਨਿਭਾ ਰਹੇ ਨੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ। ਮਹਾਂਪੁਰਖਾਂ ਦੀ ਚੜ੍ਹਦੀ ਕਲਾ ਲਈ, ਲੰਬੀ ਉਮਰ ਲਈ, ਦੇਹ ਅਰੋਗਤਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਸਿਰਫ ਰਾਤਰੀ ਦਾ ਕੱਲ੍ਹ ਦਾ ਸਮਾਗਮ ਬਾਕੀ ਆ, ਪਰਸੋਂ ਫਿਰ ਦਿਨ ਦਾ ਹੋਣਾ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।